ਹਾਂਜੀ ਪਿਆਰੇ ਬੱਚਿਓ, ਨੈਕਸਟ ਜਿਹੜਾ ਸਮ ਆ ਬਹੁਤ ਇੰਪੋਰਟੈਂਟ ਹੈ। ਜੇਕਰ ਦੋ ਵਰਗਾਂ ਦੇ ਖੇਤਰਫਲ ਵਿੱਚ ਅਨੁਪਾਤ 4:9 ਹੈ ਤਾਂ ਉਹਨਾਂ ਦੇ ਪਰਿਮਾਪ ਵਿੱਚ ਕੀ ਅਨੁਪਾਤ ਹੋਵੇਗਾ? ਦੇਖੋ, ਦੋ ਆਪਾਂ ਨੂੰ ਵਰਗ ਦਿੱਤੇ ਹੋਏ ਨੇ, ਠੀਕ ਹੈ ਜੀ। ਮੰਨ ਲਓ ਇੱਕ ਵਰਗ A ਦਿੱਤਾ ਹੋਇਆ, ਇੱਕ ਵਰਗ A ਦਿੱਤਾ ਹੋਇਆ ਹੈਗਾ, ਠੀਕ ਹੈ। ਇਹਨਾਂ ਦੇ ਖੇਤਰਫਲ ਦੇ ਵਿੱਚ, ਏਰੀਏ ਦੇ ਵਿੱਚ ਜਿਹੜਾ ਅਨੁਪਾਤ ਆ 4:9 ਆ, ਠੀਕ ਹੈ। ਤਾਂ ਇਹਨਾਂ ਦੇ ਕਹਿੰਦਾ ਪਰਿਮਾਪ ਜਦੋਂ ਅਸੀਂ ਕੱਢਾਂਗੇ, ਪਹਿਲਾਂ ਖੇਤਰਫਲ 'ਚ 4:9, 9 ਆ ਇਹਨਾਂ ਦਾ ਅਨੁਪਾਤ। ਕਾਹਦਾ? ਖੇਤਰਫਲ ਦਾ। ਤਾਂ ਇਹਨਾਂ ਦਾ ਜਿਹੜਾ ਪਰਿਮਾਪ, ਪਰਿਮਾਪ ਭਾਵ 4 ਗੁਣਾ ਭੁਜਾ ਦੇ ਵਿੱਚ ਕੀ ਅਨੁਪਾਤ ਹੋਵੇਗਾ? ਦੇਖੋ, ਇਹ ਕਰਨ ਲਈ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਜਿਹੜਾ ਵਰਗਾਂ ਦੇ ਖੇਤਰਫਲ ਵਿੱਚ ਜਿਹੜਾ ਅਨੁਪਾਤ ਆ, ਆਪਾਂ ਦੇਖਦੇ ਆ ਕਿੰਨਾ ਦਿੱਤਾ ਹੋਇਆ। ਕਿੰਨਾ ਦਿੱਤਾ ਜੀ? 4:9 ਦਿੱਤਾ ਹੋਇਆ। ਹੁਣ ਤੁਹਾਨੂੰ ਯਾਦ ਹੋਊਗਾ ਆਪਾਂ ਇੱਕ ਫਾਰਮੂਲਾ ਕਰਾਇਆ ਸੀ। ਫਾਰਮੂਲਾ ਇਹ ਸੀ ਵੀ ਆਪਾਂ ਨੇ ਵਰਗ ਦਾ ਖੇਤਰਫਲ ਦਿੱਤਾ ਹੋਵੇ, ਠੀਕ ਹੈ, ਖੇਤਰਫਲ ਤੋਂ ਆਪਾਂ ਇੱਕ ਭੁਜਾ ਕੱਢਣੀ ਆ। ਭੁਜਾ ਕਿਵੇਂ ਕੱਢਾਂਗੇ? ਖੇਤਰਫਲ ਦਾ ਵਰਗਮੂਲ। ਆਹ ਲਿਖਿਆ ਹੋਇਆ ਦੇਖੋ, ਵਰਗ ਦੀ ਇੱਕ ਭੁਜਾ ਕੱਢਾਂਗੇ, ਖੇਤਰਫਲ ਦਾ ਵਰਗਮੂਲ। ਹੁਣ ਆਪਾਂ ਵਰਗ ਦੀ ਭੁਜਾ, ਵਰਗ ਦੀ ਭੁਜਾ, ਹੁਣ ਆਪਾਂ ਕੀ ਕਰਾਂਗੇ? 4 ਦਾ ਵਰਗਮੂਲ ਅਨੁਪਾਤ 9 ਦਾ ਵਰਗਮੂਲ। ਹੁਣ ਭੁਜਾ ਕਿੰਨੀ ਆ ਗਈ? 4 ਦਾ ਵਰਗਮੂਲ 2, 9 ਦਾ ਵਰਗਮੂਲ 3। ਭਾਵ ਇਹਨਾਂ ਦੇ ਵਿੱਚ ਕਿੰਨਾ ਅਨੁਪਾਤ ਆ? ਭੁਜਾਵਾਂ ਦੇ ਵਿੱਚ ਅਨੁਪਾਤ ਯਾਦ ਰੱਖਿਓ 2:3 ਦੇ ਵਿੱਚ ਨੇ ਇਹ ਵਰਗ ਦੀਆਂ ਭੁਜਾਵਾਂ 2:3 ਦੇ ਵਿੱਚ ਨੇ। ਹੁਣ ਆਪਾਂ ਇਹਦਾ ਪਰਿਮਾਪ ਪਤਾ ਕਰ ਦਿਓ। ਪਰਿਮਾਪ ਸਾਨੂੰ ਪਤਾ ਕੀ ਹੁੰਦਾ ਹੈਗਾ ਫਾਰਮੂਲਾ, 4 ਗੁਣਾ ਭੁਜਾ, 4 ਗੁਣਾ 2 ਅਨੁਪਾਤ 4 ਗੁਣਾ 3, ਕਿਉਂਕਿ ਇਹ 2 ਆ, ਇਹ 3 ਹੈ, ਠੀਕ ਹੈ ਨਾ। ਭੁਜਾ ਦੇ ਅਨੁਪਾਤ, ਭੁਜਾ ਇਹਦਾ ਜਿਹੜਾ ਭੁਜਾ 4 ਆ, 4 ਗੁਣਾ ਭੁਜਾ 4 ਗੁਣਾ 3, 4 ਦੂਣੀ 8 ਅਨੁਪਾਤ 4 ਤੀਏ 12। ਦੇਖੋ 8 12, 8 ਅਨੁਪਾਤ 12 ਤਾਂ ਆਪਸ਼ਨ ਦੇ ਵਿੱਚ ਹੈ ਨਹੀਂ, ਫਿਰ ਇਹਨੂੰ ਆਪਾਂ ਫਿਰ ਸੋਲਵ ਕਰੋ ਨਿਯੰਤਰਣ ਰੂਪ ਵਿੱਚ। 4 ਦੂਣੀ 8, 4 ਤੀਏ 12, 4 ਦੂਣੀ 8, 4 ਤੀਏ 12। ਭਾਵ ਜਿਹੜੇ ਵਰਗਾਂ ਦੇ ਖੇਤਰਫਲ ਦੇ ਵਿੱਚ ਜੇ ਅਨੁਪਾਤ 4:9 ਦਾ, ਤਾਂ ਉਹਨਾਂ ਦੇ ਪਰਿਮਾਪ ਵਿੱਚ ਅਨੁਪਾਤ ਕਿੰਨਾ ਹੋਊਗਾ? 2:3। ਬੀ ਆਪਸ਼ਨ ਸਹੀ ਆ। ਬਿਲਕੁਲ ਸਿੰਪਲ ਆ। ਜਦੋਂ ਵਰਗ ਦੇ ਖੇਤਰਫਲ ਦਾ ਅਨੁਪਾਤ ਦਿੱਤਾ ਹੋਇਆ ਤਾਂ ਅਸੀਂ ਉਹਦੀ ਇੱਕ ਭੁਜਾ ਪਤਾ ਕਰਨੀ ਆ। ਭੁਜਾ ਕਿਵੇਂ ਪਤਾ ਕਰਾਂਗੇ? ਉਹਦਾ ਵਰਗਮੂਲ ਕੱਢ ਲਓ, ਭਾਵ 4 ਦਾ ਵਰਗਮੂਲ 2, 9 ਦਾ ਵਰਗਮੂਲ 3, ਫਿਰ 4 ਗੁਣਾ ਭੁਜਾ, 4 ਗੁਣਾ ਭੁਜਾ, ਭੁਜਾ 3, ਠੀਕ ਹੈ, ਅਨੁਪਾਤ ਇਹ 2 ਹੈ 3 ਹੈ, 4 ਦੂਣੀ 8, 12 ਅਨੁਪਾਤ 3। ਫਿਰ ਇਹਨੂੰ ਨਿਯੰਤਰਣ ਰੂਪ ਵਿੱਚ ਨੂੰ ਘਟਾ ਦਿਓ, 4 ਦੂਣੀ 8, 4 ਤੇ 12, ਠੀਕ ਆ। ਉਹਨਾਂ ਦੇ ਵਰਗ ਦੇ ਪਰਿਮਾਪ ਦੇ ਵਿੱਚ ਕਿੰਨਾ ਅਨੁਪਾਤ ਹੋਊਗਾ? 2:3। ਪਹਿਲਾਂ ਅਸੀਂ ਇੱਕ ਭੁਜਾ ਪਤਾ ਕਰਾਂਗੇ, ਭੁਜਾ ਕਰਨ ਤੋਂ ਬਾਅਦ, ਪਤਾ ਕਰਨ ਤੋਂ ਬਾਅਦ ਫਿਰ ਪਰਿਮਾਪ ਦਾ ਫਾਰਮੂਲਾ ਲਾ ਕੇ ਉਹਨੂੰ ਸੋਲਵ ਕਰਾਂਗੇ।